ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਬੁਰਜੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਆਪਣੀ ਤਸੱਲੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ? ਠੀਕ ਠਾਕ ਜੀ?
ਹੋਰ ਵਧੀਆ ਵਧੀਆ, ਤੁਸੀਂ ਦੱਸੋ?
ਸਭ ਕਿਰਪਾ ਮਹਾਰਾਜ ਦੀ।
ਹੋਰ ਮੰਗੂ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਕਿਰਪਾ ਬਾਬਾ ਸਾਹਿਬ ਦੀ।
ਘਰ ਆਏ ਜੇ ਦਰਸ਼ਨ ਮੇਲੇ ਫਿਰ?
ਹਾਂਜੀ ਹਾਂਜੀ ਵੀਰ ਜੀ,
ਕਿੱਥੋਂ ਹਜ਼ੂਰ ਸਾਹਿਬ ਤੋਂ ਆ ਕੇ ਆਏ ਜੇ ਫਿਰ?
ਸਾਰੇ ਗੁਰਦੁਆਰੇ ਘੁੰਮ ਆਏ ਅਸੀਂ।
ਅੱਛਾ, ਸਾਰੇ ਬੰਨੇ ਉੱਧਰ ਦਰਸ਼ਨ ਮੇਲੇ ਕਰ।
ਆਪਣੀ ਗੱਡੀ ਤੇ ਫਿਰ ਜਾਈਦਾ ਨਜ਼ਾਰਾ ਜੀ, ਜਿੱਥੇ ਮਰਜ਼ੀ ਰੁਕ ਜਾਈਦਾ।
ਅੱਛਾ, ਚਲੋ ਵਧੀਆ ਆ ਫਿਰ, ਕਾਫੀ ਦਿਨ ਲਾ ਆਏ ਆ ਨਾ ਤਾਂ।
ਸਾਨੂੰ ਬਾਰਾਂ ਤੇਰਾਂ ਦਿਨ ਲੱਗ ਗਏ।
ਠੀਕ ਆ।
ਹਾਂਜੀ,
ਤੇ ਆ ਵੀਰ ਨੇ ਪਹਿਲੀ ਵੀਡੀਓ ਪਾਉਣੀ ਫਿਰ?
ਹਾਂਜੀ ਹਾਂਜੀ
ਇਹ ਪਹਿਲੀ ਵੀਡੀਓ ਵੀਰ ਨੇ ਪਾਉਣੀ ਹੈ।
ਠੀਕ ਆ।
ਵਪਾਰ ਬੜੇ ਚਿਰ ਦਾ ਕਰਦੇ, ਪਰ ਵੀਡੀਓ ਪਹਿਲੀ ਪਾਉਣੀ ਹੈ।
ਠੀਕ ਆ।
ਬਹੁਤ ਚੰਗੇ ਚੰਗੇ ਪਸ਼ੂ ਹੁੰਦੇ ਵੀਰ ਕੋਲ।
ਠੀਕ ਆ।
ਹਾਂਜੀ, ਅੱਜ
ਤੇ ਅੱਜ ਤਿੰਨ ਗਾਵਾਂ ਨਾ ਫਿਰ।
ਹਾਂਜੀ ਵੀਰ ਜੀ।
ਤਿੰਨ ਗਾਵਾਂ।
ਚਲੋ ਨਾਮ ਦੱਸ ਦਿਓ ਵੀਰ ਜੀ ਇੱਕ ਵਾਰੀ ਆਪਣਾ।
ਨਾਮ ਆਪਣਾ ਗੁਰਲਾਲ ਸਿੰਘ, ਉਤਰਾ ਲਾਲੀ ਵਾਲੀ ਸਾਹਿਬ ਕਹਿੰਦੇ ਆ, ਤੇ ਪਿੰਡ ਦਬੁਰਜੀ ਤੇ ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ। ਤੇ ਲਾਗੇ ਸੋਹੀਆਂ ਕਲਾਂ ਹਨਾ?
ਸੋਹੀਆਂ ਕਲਾਂ ਪਿੰਡ, ਅੱਡੇ ਤੋਂ ਸੋਹੀਆਂ ਕਲਾਂ ਤੋਂ ਕਿਲੋ ਡੇਢ ਕਿਲੋਮੀਟਰ ਹੈ ਆਪਣਾ ਪਿੰਡ।
ਹਾਂਜੀ।
ਹਾਂਜੀ।
ਤੇ ਜਗਦੇਵ ਕਲਾਂ ਵੀ ਲੱਗ।
ਜਗਦੇਵ ਕਲਾਂ ਵੀ ਆਪਾਂ ਲਾਗੇ ਦੋ ਕਿਲੋਮੀਟਰ ਉਹ ਆ, ਸੈਂਟਰ 'ਚ ਪੈਂਦਾ ਆਪਣਾ ਪਿੰਡ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਫਿਰ ਫੋਨ ਨੰਬਰ ਵੀ ਇੱਕ ਵਾਰੀ ਬੋਲੀ ਦਿਓ।
ਸਤੱਤਰ ਚਾਰ ਸੌ ਬਾਹਠ ਛੇ ਸੌ ਸੱਤਰ।
ਠੀਕ ਹੈ ਜੀ।
ਹਾਂਜੀ
ਸ਼ੁਰੂਆਤ ਆ ਜਿਹੜੀ ਆ ਤਾਜੀ ਸੂਈ ਗਾਂ ਵਾ, ਮਗਰ ਵੱਛੀ ਜੇ ਇਹਦੇ?
ਹਾਂਜੀ। ਵੱਛੀ ਵੱਛੀ ਬਹੁਤ ਵਧੀਆ,
ਮਗਰ ਵੀ ਇਹਦੇ ਵੱਛੀ ਚੰਗੇ ਟੀਕੇ ਦੀ ਆ, ਚੰਗਾ ਟੀਕਾ ਭਰਾਇਆ ਵਾ ਕਿਸੇ ਵੀਰ ਨੇ, ਤੇ ਗਾਂ ਵੀ ਚੰਗੇ ਕੱਦ ਕਾਠ 'ਚ ਆ।
ਚੰਗਾ ਟਾਈਮ ਆ। ਹਾਂਜੀ।
ਕਿੰਨੇ ਦਿਨਾਂ ਦੀ ਸੂਈ ਵੀਰ ਜੀ ਇਹ?
ਇਹ ਵੀਰ ਜੀ ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਜੀ।
ਅੱਛਾ, ਹਾਂ,
ਹਾਂਜੀ। ਇਹਦੇ ਕੋਲ ਕੋਈ ਬਾਈ ਕੁ ਕਿਲੋ ਦੁੱਧ ਤਿਆਰ ਜੀ।
ਬਾਈ ਲੀਟਰ ਕਰ ਗਈ ਤਿਆਰ।
ਹਾਂਜੀ, ਕੋਈ ਬੋਲੀ ਬੋਲੀ ਮੰਨ ਲੇ ਕੋਈ, ਕੋਈ ਦੁੱਧ ਮੰਨ ਲੇ, ਬਾਈ ਕਿਲੋ ਦੁੱਧ ਤਿਆਰ ਆ।
ਅੱਛਾ।
ਮੇਰਾ ਵੀਰ ਆ ਕੇ ਦੋਵੇਂ ਟਾਈਮ ਚਵਾਈ ਕਰਕੇ ਖੜੇ ਕੋਈ।
ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ ਹਾਂਜੀ। ਦੁੱਧ ਬਹੁਤਾ ਨਹੀਂ ਵੀਰ ਜੀ, ਜਿੱਦਾਂ ਮੌਸਮ ਗਾੜੀ ਵਧੀਆ ਆ ਗਿਆ, ਸਤਾਈ ਅਠਾਈ ਕਿਲੋ ਦੁੱਧ ਤੋਂ ਨਹੀਂ ਗਾਂ ਜਾਂਦੀ ਜੀ।
ਹਾਂ, ਠੀਕ ਹੈ। ਇੱਕ ਵਾਰੀ ਲਾਗੇ ਖਲੋ ਕੇ ਦਿਖਾ ਦਿਓ, ਕੱਦ ਕਾਠ ਜਿਹੜਾ ਪੂਰਾ ਜਵਾਨ ਹੈ।
ਹਾਂਜੀ।
ਇੱਕ ਵਾਰੀ ਮੰਗੂ ਵੀਰ ਜੀ ਤੁਸੀਂ ਵੀ ਖਲੋ ਜਾਓ ਲਾਗੇ।
ਮੈਂ ਉਹਨੂੰ ਤਾਂ ਬੜੀ ਉੱਚੀ ਜੇ।
ਹਾਂ, ਦੇਖ ਸਕਦੇ ਜੀ, ਬਿਲਕੁਲ ਵੀਰ ਦੇ ਹਾਈਟ ਦੇ ਬਰਾਬਰ ਹੀ ਜਿਹੜੀ ਆਉਂਦੀ ਆ। ਤੋਰੋ ਹਾਂ ਫਿਰ ਇੱਕ ਵਾਰੀ। ਕੱਦ ਕਾਠ ਪੱਖੋਂ ਪੂਰੀ ਜਵਾਨ ਆ ਜਿਹੜੀ।
ਸੀਲ ਲੱਗ ਜਿੱਦਾਂ ਮਰਜੀ।
ਲੈ ਜਾਓ ਪੂਰਾ ਉੱਥੇ ਘੁਮਾ ਲਿਆ ਹੋ ਜੀ। ਆਹ ਦੇਖ ਸਕਦੇ ਜੀ, ਚੰਗੀ ਸੋਹਣੀ ਵੈੜ ਆ ਜਿਹੜੀ, ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਹੈ। ਥਾਣੇ ਤੇ ਤੁਹਾਨੂੰ ਇੱਥੇ ਦਿਖਾ ਦਈਏ ਲਾਗੇ ਤੇ ਇੱਕ ਵਾਰੀ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ, ਬਾਕੀ ਹਲੇ ਪਸਮੀ ਨਹੀਂ ਆ।
ਲੇਵਾ ਬਹੁਤ ਚੰਗਾ ਭਾਜੀ, ਥਣ ਥਣ ਵੇਖੋ।
ਤੇ ਆ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ ਜਿਹੜੀ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ ਜਿਹੜਾ ਇਹਦਾ। ਲੈ ਜਾਓ ਉੱਥੋਂ ਘੁਮਾ ਲਿਆ ਇੱਕ ਵਾਰੀ। ਬਾਕੀ ਕੱਦ ਕਾਠ ਬੇਲ ਦੀ ਚੰਗੀ ਆ, ਇੱਕੋ ਗੱਡੀ 'ਚ ਪਊਗੀ ਬਸ, ਉਹ ਵੀ ਫਸ ਕੇ ਪਊਗੀ।
ਲੈ ਜਾਓ। ਬਾਕੀ ਸੂਈ ਸਵਾਈ ਆ, ਕੋਈ ਵੀਰ ਆਪਣੀ ਦੋ ਟਾਈਮ ਇੱਥੇ ਆ ਕੇ ਚਵਾਈ ਕਰਕੇ ਖੜੇ। ਜਿਹੜੇ ਕੋਈ ਵੀਰ ਸ਼ੌਕੀਨ ਆ ਚੰਗੀਆਂ ਸੋਹਣੀਆਂ ਵੈੜਾਂ ਰੱਖਣ ਦੇ, ਉਹਨਾਂ ਦੇ ਮਤਲਬ ਕੀ ਆ ਜਿਹੜੀ। ਹਾਂ ਦੇਖ ਸਕਦੇ ਜੀ, ਹਵਾਨੇ ਦੇ ਮਗਰ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ। ਕਿੰਨਾ ਵੀਰ ਜੀ ਮੁੱਲ ਫਿਰ ਇਹਦਾ?
ਮੁੱਲ ਵੀ ਜਿੰਨਾ ਮਰਜ਼ੀ ਕਰ ਲਈਏ, ਮੁੱਲ ਕਰਨ ਨੂੰ ਭਾਵੇਂ ਪਚਾਸੀ ਕਰ ਲਈਏ, ਭਾਵੇਂ ਨੱਬੇ ਕਰ ਲਈਏ, ਅੱਸੀ ਹਜ਼ਾਰ ਦੀ ਵੱਛੀ ਦੇਣੀ ਆ, ਅੱਸੀ ਹਜ਼ਾਰ ਦੀ ਵੱਛੀ ਦੇਣੀ।
ਹਾਂਜੀ ਹਾਂਜੀ। ਅੱਛਾ, ਅੱਸੀ ਹਜ਼ਾਰ ਦੀ ਦੇ ਦੇਣੀ।
ਵੱਛੀ ਭਾਈ ਚਲੋ ਵੀ ਮੁਫਤ ਦੇ ਭਾਅ ਵੱਛੀ ਦਿੰਦਾ ਅੱਜ।
ਅੱਛਾ, ਪਹਿਲੀ ਵੀਡੀਓ ਵਾਲੇ ਕਹਿੰਦੇ ਵੀ ਰੇਟ ਨੋਰਮਲ ਹੀ ਕਰਨੀ।
ਹਾਂਜੀ, ਇਹ ਗੱਲ ਪਹਿਲੀ ਦੀਵਾਲੀ ਦੇ ਵੱਛੀ ਸਵਾ ਲੱਖ ਦੀ ਹੈ ਮੰਡੀ,
ਸਤਾਈ ਅਠਾਈ ਕਿਲੋ ਵੱਛੀ ਦੁੱਧ ਭਰੂਗੀ।
ਹਾਂਜੀ ਹਾਂਜੀ,
ਵੱਧ ਵਿਕੂਗੀ, ਡੇਢ ਦੀ ਵਿਕ ਜੇ, ਸਵਾ ਦੀ ਵਿਕ ਜੇ।
ਠੀਕ ਆ। ਤੇ
ਹਾਂਜੀ, ਪਰ ਅੱਜ ਵੀ ਵੀਰ ਨੇ ਮਾਣ ਕੀਤਾ, ਵੱਛੀ ਬਾਹਲੀ ਚੰਗੀ, ਜਿਹੜਾ ਵੀਰ ਲੈ ਜੂਗਾ ਯਾਦ ਹੀ ਕਰੂਗਾ।
ਪਹਿਲੀ ਵੀਡੀਓ ਆ, ਆਪਾਂ ਆਖਿਆ ਪਹਿਲੀ ਵੀਡੀਓ ਮਾਲ ਭਾਜ ਦੇਣਾ, ਬਾਕੀ ਵੀ ਮਾਲ ਭਾਜ ਦੇਣਾ, ਪਰ ਪਹਿਲੀ ਵੀਡੀਓ ਵਾਲਾ ਬਿਲਕੁਲ ਨੋਰਮਲ ਰੋਟੀ ਲੈ ਕੇ ਮਾਲ ਦੇਣਾ ਆਪਾਂ।
ਅੱਛਾ ਅੱਛਾ, ਠੀਕ ਹੈ। ਤੇ ਇਹ ਆ ਵੀ ਅੱਸੀ ਚੋਂ ਵੀ ਮਾਨਤਾਨ ਮੌਕੇ ਤੇ ਹੋ ਜਾਊਗਾ ਹਨਾ?
ਅੱਸੀ ਤੋਂ ਰੁਪਈਆ ਦੋ ਹਜ਼ਾਰ ਛੱਡ ਦਾਂਗੇ ਲਾਸਟ।
ਚਲੋ ਬਾਕੀ ਆਪੇ ਸੌਦਾ ਹੋ ਜਾਊਗਾ ਮੌਕੇ ਤੇ ਹਨਾ।
ਹਾਂਜੀ ਹਾਂਜੀ ਹਾਂਜੀ।
ਆਹ ਬਾਕੀ ਮਗਰ ਵੱਛੀ ਆ, ਵੱਛੀ ਵੀ
ਵੱਛੀ
ਬਹੁਤ ਚੰਗੀ ਵੱਛੀ।
ਚੰਗੇ ਟੀਕੇ ਦੀ ਆ।
ਬਹੁਤ ਬਰੀਡ ਵਾਲੀ ਆ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਗਾਂ ਵੀ ਸੂਈ ਸਵਾਈ ਆ?
ਇਹ ਦੂਜਾ ਸੂਆ ਵੈੜ ਸੂਈ ਜੇ, ਠੀਕ ਜੇ।
ਅੱਛਾ
ਘਰ ਦੇ ਆਂਦੇ ਸੀ ਡੇਢ ਕੁ ਮਹੀਨਾ ਆਇਆ ਸੂਈ ਨੂੰ, ਕੋਈ ਡੇਢ ਮੰਨ ਲੇ, ਦੋ ਮੰਨ ਲੇ, ਆਪਾਂ ਕੋਈ ਨਹੀਂ ਆਂਦੇ, ਬੱਚਾ ਨਹੀਂ ਵੱਛੀ ਦਾ ਹੈਗਾ।
ਅੱਛਾ, ਬੱਚਾ ਨਹੀਂ ਹੈਗਾ ਇਹਦਾ ਹਨਾ, ਇਸ ਤਰ੍ਹਾਂ ਹੀ ਆਈ ਆ ਹਨਾ।
ਹਾਂਜੀ, ਸੋਲਾਂ ਕਿਲੋ ਵੱਛੀ ਕੋ ਦੁੱਧ ਤਿਆਰ ਜੇ, ਸੋਲਾਂ ਕਿਲੋ ਦੁੱਧ ਵੱਛੀ ਕੋ ਤਿਆਰ ਆ।
ਕਿੰਨਾ ਤਿਆਰ ਆ ਹੁਣ?
ਦੋਵੇਂ ਟਾਈਮ ਮੇਰਾ ਵੀਰ ਕੋਈ ਆ ਕੇ ਚਵਾਈ ਕਰਕੇ ਲੈ ਜੇ।
ਸੋਲਾਂ ਲੀਟਰ ਜਿਹੜਾ। ਅੱਛਾ, ਤੋਰੋ ਫਿਰ ਇੱਕ ਵਾਰੀ।
ਹਾਂਜੀ, ਸੋਲਾਂ ਕਿਲੋ ਦੁੱਧ ਆਪਾਂ ਤਿਆਰ ਦਿਆਂਗੇ।
ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ ਸੋਲਾਂ ਲੀਟਰ ਦੁੱਧ ਇਹਦੇ ਕੋਲ ਹੈਗਾ।
ਕਹਿਣ ਨੂੰ ਭਾਵੇਂ ਸਤਾਰਾਂ ਕਹਿ ਦੀ, ਅਠਾਰਾਂ ਕਹਿ ਦੀ, ਸੋਲਾਂ ਕਿਲੋ ਦੁੱਧ ਤਿਆਰ।
ਬਾਕੀ ਸੂਈ ਸਵਾਈ ਆ, ਦੋ ਟਾਈਮ ਚਵਾਈ ਇਹਦੀ ਹੋ ਜਾਣੀ ਆ। ਬਾਕੀ ਕੱਦ ਕਾਠ ਬੇਲ ਦੀ ਚੰਗੀ ਆ। ਅੱਜ ਲੈ ਵੀਰ ਜੀ। ਇਹ ਆ ਵੀ ਰੰਗ ਰੂਪ ਦੀਆਂ ਵੈੜਾਂ ਤਿੰਨੇ ਹੀ ਚੰਗੀਆਂ ਵਾ, ਸੋਹਣੀਆਂ ਵਾ, ਕੱਦ ਵਜਨ ਵੀ ਚੰਗੇ ਆ।
ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਆ ਕੇ ਬਹਿ ਜੇ, ਚਵਾਈ ਕਰ ਲੇ।
ਇਹ ਵੀ ਇਸ ਤਰ੍ਹਾਂ ਦੇਖ ਸਕਦੇ ਜੇ, ਬੜੇ ਸ਼ਾਂਤ ਜਿਹੇ ਸੁਭਾਅ ਦੀ ਆ। ਥਣ ਵੀ ਚੰਗਾ ਲੱਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ। ਲੈ ਜਾਓ। ਤੇ ਇਹਦਾ ਵੀਰ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਬਾਜ਼ਾਰ ਦੇ ਹਿਸਾਬ ਨਾਲ ਜੋ ਮਰਜ਼ੀ ਕਰ ਲਈਏ, ਮੁੱਲ ਕਰਦਾ ਆਪਾਂ ਸੱਠ ਹਜ਼ਾਰ, ਛਪੰਜਾ ਹਜ਼ਾਰ ਦੀ ਵੱਛੀ ਦੇਣੀ ਆ।
ਅੱਛਾ, ਪਚਵੰਜਾ ਦੀ ਦੇ ਦਈਏ।
ਕੋਈ ਗੱਲ ਨਹੀਂ ਵੀਰ ਜੀ, ਪਚਵੰਜਾ ਹਜ਼ਾਰ ਦੀ ਵੈੜ ਆਪਾਂ ਦੇ ਦਿਆਂਗੇ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਅੱਛਾ, ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ ਮਾਤਾ ਨਾ, ਕੋਈ ਫੋਨ ਲਾਵੇ ਇੱਕ ਵਾਰੀ, ਸੌਦਾ ਫਿਰ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ ਵੀਰ ਜੀ। ਕੋਈ ਵੀ ਵੀਰ ਦੋਵੇਂ ਟਾਈਮ ਆ ਕੇ ਚਵਾਈ ਕਰਕੇ ਖੜੇ, ਜਿਹੜਾ ਵੀਰ ਨਹੀਂ ਆ ਸਕਦਾ ਵੀਡੀਓ ਕਾਲ ਤੇ ਗਾਵਾਂ ਚਵਾਵੇ ਆ। ਹਾਂਜੀ ਹਾਂਜੀ।
ਅੱਛਾ, ਸੋਲਾਂ ਲੀਟਰ ਜਿਹੜਾ ਘਰੋਂ ਚਵਾ ਦੋਗੇ।
ਸੋਲਾਂ ਕਿਲੋ ਦੁੱਧ ਜਿਹੜਾ ਚਵਾ ਕੇ ਫੇਰ ਦਿਆਂਗੇ ਵੈੜ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆਹ ਵੀ ਵੈੜ ਬੜੀ ਖੂਬਸੂਰਤ ਆ।
ਇਹ ਵੀਰ ਜੀ ਵੈੜ ਸੂਈ ਜੇ ਪਹਿਲਾ ਸੂਆ, ਠੀਕ ਜੇ।
ਪਹਿਲਾ ਸੂਆ। ਹਾਂਜੀ।
ਵੈੜ ਨੇ ਜਿਹੜਾ ਬੱਚਾ ਮਰ ਗਿਆ ਪਰਸੋਂ ਦਾ, ਆਪਣੇ ਕੋਲ ਹੀ ਵੈੜ, ਮੇਰੇ ਕੋਲ ਫੋਟੋ ਵੀ ਹੈਗੀ ਬੱਚੀ ਦੇ ਬੱਚੇ ਦੀ ਵੀ।
ਅੱਛਾ ਅੱਛਾ ਅੱਛਾ।
ਦੁੱਧ ਬੱਚੀ ਕੋ ਕਹਿਣ ਨੂੰ ਵੀਹ ਕਹਿ ਲਈਏ, ਇੱਕੀ ਕਹਿ ਲਈਏ, ਠੀਕ ਜੇ।
ਹਾਂਜੀ,
ਜਿਹੜਾ ਵੱਛੀ ਕੋ ਦੁੱਧ ਇਸ ਟਾਈਮ ਹੈ ਨਾ ਲੀਟਰ ਵਾਲਾ ਅਠਾਰਾਂ ਕਿਲੋ ਵੱਛੀ ਕੋ ਦੁੱਧ ਜੇ, ਅਠਾਰਾਂ ਲੀਟਰ ਦੁੱਧ ਤਿਆਰ ਆ।
ਹਾਂ, ਅਠਾਰਾਂ ਲੀਟਰ ਤਿਆਰ ਪੂਰਾ।
ਇਧਰੋਂ ਵੱਛੀ ਵਿਖਾਓ ਲੇਵੇ ਭਾਂਡੇ ਤੋਂ।
ਅੱਛਾ, ਬਾਕੀ ਥਣ ਜਿਹੜਾ ਬੜਾ ਲਾਜਵਾਬ ਹੈ ਇਹਦੇ ਕੋਲ। ਚਲੋ ਤੋਰ ਦੋ ਫਿਰ ਦਿਖਾ ਦਿੰਦੇ
ਬਹੁਤ ਚੰਗੀ ਵੱਛੀ ਵੀਰ ਜੀ।
ਹਾਂ। ਦੇਖ ਸਕਦੇ ਹੁਣ ਅਠਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਤਿਆਰ ਆ। ਬਾਕੀ ਬੜਾ ਪਿਆਰਾ ਜਿਹਾ ਫੇਸ ਆ ਇਹਦਾ। ਬੱਚੇ ਇਹਦਾ ਵੀ ਮਰ ਗਿਆ ਜਿਹੜਾ ਕਹਿੰਦੇ।
ਇਹਦੀ ਆਪਣੇ ਕੋਲ ਆਪਾਂ ਫੋਟੋ ਹੈਗੀ, ਆਪਾਂ ਬੱਚੇ ਦੀ ਫੋਟੋ ਲਾ।
ਫੋਟੋ ਵੀਡੀਓ ਕਹਿੰਦੇ ਵੀ ਸਾਰਾ ਕੁਝ ਹੈਗਾ ਵਾ ਨਾ, ਤਰੀਕਾਂ ਨਾਲ ਆ ਜਾਂਦੀਆਂ।
ਬੱਚੀ ਇਹ ਦਸ ਬਾਰਾਂ ਦਿਨਾਂ ਦੀ ਬੱਚੀ ਸੂਈ ਹੈ,
ਅੱਜ ਲੈ ਆਓ ਜੀ,
ਬਹੁਤ ਬਰੀਡ ਵਾਲੀ ਵੈੜ ਆ।
ਇੱਕ ਮਿੰਟ ਰੋਕਾਂ, ਇਹਦੇ ਥਣ ਦਿਖਾਈਏ ਇੱਥੇ। ਹਾਂ, ਦੇਖ ਸਕਦੇ ਜੀ, ਚੰਗਾ ਕਮਾਲ ਦਾ ਜਿਹੜਾ ਥਣ ਆ। ਬਾਕੀ ਇਸ ਤਰ੍ਹਾਂ ਹੀ ਉੱਤੇ ਰੱਸੀ ਸੁੱਟ ਕੇ ਤੇ ਭਾਵੇਂ ਧਾਰਾਂ ਮਾਰ ਦੋ। ਠੀਕ ਹੈ। ਹਾਂ, ਦੇਖ ਸਕਦੇ ਜੀ, ਚੰਗੀ ਮਿਲਕ, ਮੋਟੀ ਮਿਲਕ ਮੈਂ ਲੱਗੀ ਆ। ਲੈ ਜਾਓ ਵੀਰ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਸੱਤਰ ਕਰ ਲਈਏ, ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ, ਦੋ ਹਜ਼ਾਰ ਰੁਪਇਆ ਹੋਰ ਮਾਣ ਕਰ ਦਾਂਗੇ ਵੱਛੀ ਦਾ, ਤਰੇਹਠ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਅੱਛਾ ਅੱਛਾ, ਤਰੇਹਠ ਹਜ਼ਾਰ ਦੀ ਦੇ। ਚਲੋ ਬਾਕੀ ਆਪੇ ਫਿਰ ਮੌਕੇ ਤੇ ਹੋ ਜਾਊਗਾ, ਸੌਦਾ ਹੋ ਜਾਊਗਾ, ਹਨਾ?
ਬਾਕੀ ਮੌਕੇ ਤੇ ਮਾਨਤਾਨ ਕੋਈ ਵੀਰ ਫੋਨ ਲਾਵੇ, ਵੈੜਾਂ ਦਿਆਂਗੇ ਪਹਿਲੇ ਫੋਨ ਤੇ ਹੀ। ਹਾਂਜੀ, ਬਾਕੀ ਮੇਰਾ ਵੀਰ ਕੋਈ ਵੀ ਆ ਕੇ ਦੋਵੇਂ ਟਾਈਮ ਚਵਾਈ ਕਰਕੇ ਖੜੇ।
ਠੀਕ ਹੈ ਜੀ। ਤੇ ਬਾਕੀ
ਨਸਲ ਬੜੀ ਵੇਖੋ ਵੀਰ ਜੀ, ਖਾਣ ਬੜਾ ਵੇਖੋ।
ਹਾਂਜੀ ਹਾਂਜੀ, ਨਸਲ ਜਾ ਚੰਗੀ ਆ।
ਥਣ ਵੇਖੋ, ਬਾਕੀ ਚਵਾ।
ਇਹ ਆ ਵੀ ਸਾਂਭ ਕੇ ਦੁੱਧੋਂ ਵਧਣ ਵਾਲੀਆਂ ਵਾ ਗਾਵਾਂ।
ਹਾਂਜੀ,
ਜਿਹੜੇ ਵੀਰ ਨੇ ਕੋਈ ਨਵਾਂ ਕੰਮ ਸ਼ੁਰੂ ਕਰਨਾ ਫਾਰਮ ਤੇ, ਬਹੁਤ ਵਧੀਆ ਵਾ।
ਬਾਕੀ ਆ ਮੱਛਰ ਦਾ ਬੱਚਾ
ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ ਹੋ ਬੱਚੇ ਦੇ ਨਾਲ ਜਿਹੜੀ ਵੀਡੀਓ ਆ।
ਆ ਉੱਥੇ ਬੱਜੀ ਗਾਂ ਆਪਣੇ ਘਰ ਦੀ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਚ ਚਾਖ ਕੇ ਖਰੀਦ ਕੇ ਖੜੇ ਜੀ।
ਸਮਝਣਾ ਕੋਈ ਵੀਰ ਆਵੇ, ਭੈਣ ਭਰਾ ਮਾਨਤਾਨ ਹੋ ਜੂ।